Welcome students. ਪਿਛਲੀਆਂ ਵੀਡੀਓ ਦੇ ਵਿੱਚ ਅਸੀਂ MCQs ਕੀਤੇ ਨੇ ਬੰਦਾ ਸਿੰਘ ਬਹਾਦਰ, ਸਿੱਖ ਮਿਸਲਾਂ ਤੇ ਮਹਾਰਾਜਾ ਰਣਜੀਤ ਸਿੰਘ ਬਾਰੇ, ਤੇ ਇਸ ਤੋਂ ਬਾਅਦ ਜਿਹੜੇ ਐਂਗਲੋ ਸਿੱਖ ਯੁੱਧ ਹੋਏ ਉਹਨਾਂ ਬਾਰੇ ਅਸੀਂ ਅੱਜ ਗੱਲ ਕਰਾਂਗੇ। ਤੇ ਜਿਹੜਾ ਪੰਜਾਬ ਦੇ ਕਬਜ਼ੇ ਤੱਕ ਦਾ ਵੇਰਵਾ ਏ, ਇਹਨਾਂ ਤਿੰਨ ਚਾਰ ਵੀਡੀਓ ਦੇ ਵਿੱਚ ਅਸੀਂ ਕੀਤਾ ਏ। ਤਾਂ ਇਸ ਦਾ ਪਹਿਲਾ ਸਭ ਤੋਂ ਪ੍ਰਸ਼ਨ ਕੀ ਬਣਦਾ ਏ? ਪਹਿਲੇ ਐਂਗਲੋ ਸਿੱਖ ਯੁੱਧ ਦੌਰਾਨ ਜਿਹੜਾ ਗਵਰਨਰ ਜਨਰਲ ਕੌਣ ਸੀ ਪੰਜਾਬ ਦੇ ਵਿੱਚ? ਪਹਿਲਾ ਯੁੱਧ ਜਦੋਂ ਹੋਇਆ ਤਾਂ ਲਾਰਡ ਹਾਰਡਿੰਗ ਸੀਗਾ ਜਿਹੜਾ ਉਹ ਗਵਰਨਰ ਜਨਰਲ ਸੀ ਪੰਜਾਬ ਦਾ। ਕਿਹੜੀ ਨਦੀ ਨੂੰ ਬ੍ਰਿਟਿਸ਼ ਤੇ ਸਿੱਖਾਂ ਦੇ ਵਿਚਕਾਰ ਸੀਮਾ ਦੇ ਰੂਪ ਵਿੱਚ ਬਣਾਇਆ ਗਿਆ ਸੀ? ਸਤਲੁਜ ਨਦੀ ਸੀਗੀ ਜਿਹੜੀ, ਉਸ ਨੂੰ ਸੀਮਾ ਦੇ ਰੂਪ ਵਿੱਚ ਬਣਾਇਆ ਗਿਆ ਸੀ। ਪਹਿਲੇ ਐਂਗਲੋ ਸਿੱਖ ਯੁੱਧ ਦੀ ਪਹਿਲੀ ਲੜਾਈ ਕਿਹੜੀ ਸੀ? ਪਹਿਲੇ ਐਂਗਲੋ ਸਿੱਖ ਯੁੱਧ ਦੀ ਪਹਿਲੀ ਲੜਾਈ ਮੁੱਡਕੀ ਦੀ ਲੜਾਈ ਸੀ। ਕਿਸ ਲੜਾਈ ਵਿੱਚ ਸ਼ਾਮ ਸਿੰਘ ਅਟਾਰੀ ਵਾਲਾ ਨੂੰ ਸ਼ਹੀਦ ਕੀਤਾ ਗਿਆ ਜਾਂ ਸ਼ਹਾਦਤ ਪ੍ਰਾਪਤ ਹੋਈ? ਤਾਂ ਇਹਦਾ ਆਨਸਰ ਆ ਜਿਹੜਾ ਸਭਰਾਓ ਦੀ ਲੜਾਈ ਵਿੱਚ। ਪਹਿਲੇ ਐਂਗਲੋ ਸਿੱਖ ਯੁੱਧ ਵਿੱਚ ਕਿੰਨੀਆਂ ਲੜਾਈਆਂ ਹੋਈਆਂ? ਪੰਜ ਲੜਾਈਆਂ ਹੋਈਆਂ। ਪਹਿਲੇ ਐਂਗਲੋ ਸਿੱਖ ਯੁੱਧ ਦੀ ਆਖਰੀ ਲੜਾਈ ਦਾ ਨਾਮ ਕੀ ਸੀ? ਸਭਰਾਓ ਦੀ ਲੜਾਈ। ਐਂਗਲੋ ਦਾ ਕੀ ਅਰਥ ਹੈ? ਇੰਗਲਿਸ਼। ਜੋੜੀ ਮੇਲ ਕਰਨਾ ਹੈ ਅਸੀਂ, ਆਪਸ਼ਨ ਮਿਲਾਉਣੇ ਨੇ। ਤਾਂ ਕਿਹੜੀ ਲੜਾਈ ਕਦੋਂ ਹੋਈ, ਇਹ ਗੱਲਾਂ ਅਸੀਂ ਜਿਹੜੀਆਂ ਨੇ ਸਹੀ ਕਰਨੀਆਂ ਨੇ, ਮਿਲਾਣ ਕਰਨਾ ਹੈ। ਤਾਂ ਡੀ ਦੇ ਨਾਲ ਪਹਿਲਾ, ਸੀ ਦੇ ਨਾਲ ਦੂਜਾ ਤੇ ਜਿਹੜਾ ਬੀ ਦੇ ਨਾਲ ਤੀਸਰਾ ਤੇ ਏ ਦੇ ਨਾਲ ਚੌਥਾ। ਇਸ ਤਰ੍ਹਾਂ ਨਾਲ ਸਾਡਾ ਜਿਹੜਾ ਮਿਲਾਣ ਹੋਊਗਾ। ਤਾਂ ਇਹਦੇ ਮੁਤਾਬਕ ਸਾਡਾ ਉੱਤਰ ਕੀ ਆਊਗਾ? ਜਿਹੜਾ ਸਾਡਾ ਉੱਤਰ ਆਊਗਾ ਸੀ, ਬੀ ਉੱਤਰ ਆਊਗਾ ਸਾਡਾ ਬੀ।
ਪਹਿਲੇ ਐਂਗਲੋ ਸਿੱਖ ਯੁੱਧ ਦੀ ਲੜਾਈ ਕਿਸ ਸਿੱਖ ਵਿੱਚ ਕਿਸ ਪਹਿਲੇ ਐਂਗਲੋ ਸਿੱਖ ਯੁੱਧ ਦੀ ਕਿਸ ਲੜਾਈ ਵਿੱਚ ਸਿੱਖ ਜੇਤੂ ਬਣ ਕੇ ਆਏ ਸਨ? ਕਿਹੜੀ ਲੜਾਈ ਵਿੱਚ ਸਿੱਖ ਜਿੱਤੇ ਸੀਗੇ? ਬਦੋਵਾਲ ਦੀ ਲੜਾਈ ਵਿੱਚ। ਪਹਿਲੇ ਐਂਗਲੋ ਸਿੱਖ ਯੁੱਧ ਵਿੱਚ ਸਿੱਖਾਂ ਦੀ ਹਾਰ ਦਾ ਮੁੱਖ ਕਾਰਨ ਕੀ ਸੀ? ਸਿੱਖ ਆਗੂਆਂ ਦੁਆਰਾ ਧੋਖਾ। ਪਹਿਲੇ ਅੰਗਰੇਜ਼ ਸਿੱਖ ਯੁੱਧ ਦੇ ਬਾਅਦ ਕਿਹੜੀ ਸੰਧੀ ਹੋਈ? ਲਾਹੌਰ ਦੀ ਸੰਧੀ ਹੋਈ। ਭੈਰੋਵਾਲ ਸੰਧੀ ਜਿਹੜੀ ਅੰਗਰੇਜ਼ਾਂ ਤੇ ਸਿੱਖਾਂ ਦਰਮਿਆਨ ਹੋਈ ਸੀ, ਉਹ ਕਿਹੜੇ ਸਾਲ ਹੋਈ? 1846 ਵਿੱਚ। ਦੂਜੇ ਐਂਗਲੋ ਸਿੱਖ ਯੁੱਧ ਦੌਰਾਨ ਭਾਰਤ ਦਾ ਗਵਰਨਰ ਜਨਰਲ ਕੌਣ ਸੀ? ਲਾਰਡ ਡਲਹੌਜੀ। ਦੂਜੇ ਐਂਗਲੋ ਸਿੱਖ ਯੁੱਧ ਵਿੱਚ ਕਿੰਨੀਆਂ ਲੜਾਈਆਂ ਹੋਈਆਂ? ਐਂਗਲੋ ਸਿੱਖ ਮੀਨਜ਼ ਅੰਗਰੇਜ਼ਾਂ ਤੇ ਸਿੱਖਾਂ ਦਾ ਯੁੱਧ। ਤਿੰਨ ਲੜਾਈਆਂ ਹੋਈਆਂ ਦੂਜੇ ਐਂਗਲੋ ਸਿੱਖ ਯੁੱਧ ਵਿੱਚ। ਦੂਜੇ ਐਂਗਲੋ ਸਿੱਖ ਯੁੱਧ ਦੀ ਪਹਿਲੀ ਲੜਾਈ ਕਿਹੜੀ ਸੀ? ਰਾਮਨਗਰ ਦੀ ਲੜਾਈ। ਦੂਜੇ ਐਂਗਲੋ ਸਿੱਖ ਯੁੱਧ ਦੀ ਆਖਰੀ ਲੜਾਈ ਕਿਹੜੀ ਸੀ? ਗੁਜਰਾਤ ਦੀ ਲੜਾਈ। ਕਿਹੜੇ ਦੂਜੇ ਐਂਗਲੋ ਸਿੱਖ ਯੁੱਧ ਵਿੱਚ ਸਿੱਖ ਜੇਤੂ ਰਹੇ? ਚਿਲੀਆਂਵਾਲਾ ਦੀ ਲੜਾਈ ਵਿੱਚ। ਕਿਹੜਾ ਦੂਜਾ ਐਂਗਲੋ ਸਿੱਖ ਯੁੱਧ ਬੈਟਲ ਆਫ ਗਨਸ ਵਜੋਂ ਜਾਣਿਆ ਜਾਂਦਾ ਹੈ? ਗੁਜਰਾਤ ਦੀ ਲੜਾਈ। ਦੂਜੇ ਐਂਗਲੋ ਸਿੱਖ ਯੁੱਧ ਦਾ ਸਹੀ ਕ੍ਰਮ ਕੀ ਸੀ? ਪਹਿਲਾਂ ਕਿੱਥੇ ਹੋਈ ਲੜਾਈ, ਦੂਜੀ ਲੜਾਈ ਕਿਹੜੀ ਸੀ, ਤੀਜੀ ਲੜਾਈ ਕਿਹੜੀ ਸੀ? ਇਸ ਮੁਤਾਬਕ ਅਸੀਂ ਸਹੀ ਕ੍ਰਮ ਦੇਣਾ ਹੈ ਤਾਂ ਸਾਡਾ ਆਨਸਰ ਇਹ ਆਊਗਾ, ਕਿਉਂਕਿ ਪਹਿਲਾਂ ਰਾਮਨਗਰ ਦੀ ਲੜਾਈ ਹੋਈ, ਫਿਰ ਚਿੱਲਿਆਂ ਵਾਲੀ ਤੇ ਫਿਰ ਲਾਸਟ ਤੇ ਗੁਜਰਾਤ ਦੀ ਲੜਾਈ ਹੋਈ। ਇਹ ਇੱਥੇ ਜੋੜੀ ਮਿਲਾਣ ਕਰਨਾ ਹੈ, ਕਿਹੜੀ ਲੜਾਈ ਕਿਹੜੀ ਤਰੀਕ ਨੂੰ ਹੋਈ। ਇਹਦੇ ਵਿੱਚ ਚਾਰ ਪ੍ਰਸ਼ਨ ਨੇ ਜਿਹੜੇ ਤੁਹਾਡੇ ਸੋਲਵ ਹੁੰਦੇ ਨੇ, ਨੌਲੇਜ ਮਿਲਦੀ ਹੈ ਤੁਹਾਨੂੰ ਕਿਹੜੀ ਲੜਾਈ ਕਦੋਂ ਹੋਈ। ਜਿਹੜੀ ਪਹਿਲੀ ਲੜਾਈ ਸੀਗੀ ਉਹਦੇ ਨਾਲ ਬੀ ਜਿਹੜਾ ਮਿਲੂਗਾ, ਰਾਮਨਗਰ ਦੀ ਲੜਾਈ 22 ਨਵੰਬਰ 1848 ਨੂੰ ਹੋਈ ਸੀ ਤੇ ਜਿਹੜੀ ਚਿੱਲਿਆਂਵਾਲੀ ਦੀ ਲੜਾਈ ਸੀ 13 ਜਨਵਰੀ 1849 ਨੂੰ ਤੇ ਮੁਲਤਾਨ ਤੇ ਕਬਜ਼ਾ 22 ਜਨਵਰੀ 1849 ਨੂੰ, ਗੁਜਰਾਤ ਦੀ ਲੜਾਈ ਸੀ 21 ਫਰਵਰੀ 1849 ਨੂੰ। ਤਾਂ ਸਾਡਾ ਉੱਤਰ ਕੀ ਆਊਗਾ? ਸਾਡਾ ਉੱਤਰ ਆਊਗਾ ਬੀ। ਮਹਾਰਾਜਾ ਰਣਜੀਤ, ਸੌਰੀ, ਪੰਜਾਬ ਦਾ ਆਖਰੀ ਸਿੱਖ ਸ਼ਾਸਕ ਕੌਣ ਸੀ?
ਮਹਾਰਾਜਾ ਦਲੀਪ ਸਿੰਘ। ਮਹਾਰਾਜਾ ਦਲੀਪ ਸਿੰਘ ਕਿੰਨਾ ਦਾ ਪੁੱਤਰ ਸੀ? ਮਹਾਰਾਣੀ ਜਿੰਦਾ ਕੌਰ ਦਾ। ਮਹਾਰਾਜਾ ਦਲੀਪ ਸਿੰਘ ਦੀ ਮੌਤ ਕਿੱਥੇ ਹੋਈ? ਪੈਰਿਸ 'ਚ। ਮਹਾਰਾਜਾ ਦਲੀਪ ਸਿੰਘ ਦੁਆਰਾ ਆਪਣੇ ਆਖਰੀ ਸਮੇਂ ਵਿੱਚ ਕਿਸ ਧਰਮ ਨੂੰ ਅਪਣਾਇਆ ਗਿਆ ਸੀ? ਈਸਾਈ ਧਰਮ ਨੂੰ। ਕਿਸ ਨੂੰ ਬਲੈਕ ਪ੍ਰਿੰਸ ਆਫ ਪਰਥਸ਼ਾਇਰ ਕਿਹਾ ਜਾਂਦਾ ਹੈ? ਮਹਾਰਾਜਾ ਦਲੀਪ ਸਿੰਘ ਨੂੰ। ਅੰਗਰੇਜ਼ਾਂ ਨੂੰ ਕੋਹੇਨੂਰ ਹੀਰਾ ਕਿੱਥੋਂ ਮਿਲਿਆ ਸੀ? ਮਹਾਰਾਜਾ ਦਲੀਪ ਸਿੰਘ ਕੋਲੋਂ। ਮਹਾਰਾਣੀ ਜਿੰਦਾ ਕੌਰ ਕੌਣ ਸੀ? ਜਿਹੜੀ ਮਹਾਰਾਣੀ ਜਿੰਦਾ ਕੌਰ ਸੀ, ਮਹਾਰਾਜਾ ਦਲੀਪ ਸਿੰਘ ਦੀ ਮਾਤਾ ਵੀ ਸੀ, ਮਹਾਰਾਜਾ ਰਣਜੀਤ ਸਿੰਘ ਦੀ ਪਤਨੀ ਵੀ ਸੀ। ਇਸ ਲਈ ਸਾਡਾ ਉੱਤਰ ਆਊਗਾ ਬੀ ਤੇ ਸੀ ਦੋਵੇਂ, ਤਾਂ ਡੀ ਦੇ ਉੱਤੇ ਨਿਸ਼ਾਨੀ ਲਗਾਵਾਂਗੇ ਅਸੀਂ। 1845 ਵਿੱਚ ਕਿਸ ਨੇ ਲਾਲ ਸਿੰਘ ਨੂੰ ਪੰਜਾਬ ਰਾਜ ਦਾ ਵਜ਼ੀਰ ਬਣਾਇਆ ਸੀ? ਮਹਾਰਾਣੀ ਜਿੰਦਾ ਕੌਰ ਨੇ। ਕਿਹੜਾ ਮਰਾਠਾ ਆਗੂ ਰਣਜੀਤ ਸਿੰਘ ਨੂੰ ਉਸ ਦੇ ਦਰਬਾਰ ਵਿੱਚ ਮਿਲਣ ਆਇਆ ਸੀ? ਜਸਵੰਤ ਰਾਓ ਹੋਲਕਰ। ਕਿਹੜੀ ਸੰਧੀ ਦੁਆਰਾ ਬ੍ਰਿਟਿਸ਼ ਨੇ ਬਿਸਤ ਦੁਆਬ ਤੇ ਕਬਜ਼ਾ ਕੀਤਾ ਸੀ? ਲਾਹੌਰ ਦੀ ਸੰਧੀ ਦੁਆਰਾ। ਤਾਂ ਇਹ ਪ੍ਰਸ਼ਨ ਸੀਗੇ ਮਹਾਰਾਜਾ ਰਣਜੀਤ ਸਿੰਘ ਤੇ ਜਿਹੜਾ ਐਂਗਲੋ ਸਿੱਖ ਯੁੱਧ ਸੀਗਾ ਜਿਹੜਾ ਪਹਿਲਾ ਤੇ ਦੂਜਾ, ਉਹਦੇ ਨਾਲ ਸੰਬੰਧਿਤ, ਕਿਉਂਕਿ ਜਿਹੜਾ ਐਂਗਲੋ ਸਿੱਖ ਯੁੱਧ ਆ ਉਹਦੇ ਨਾਲ ਮਹਾਰਾਜਾ ਰਣਜੀਤ ਸਿੰਘ ਤੇ ਉਹਨਾਂ ਦੇ ਵੰਸ਼ਜ ਦਾ ਸੰਬੰਧ ਆ। ਇਸ ਲਈ ਅਸੀਂ ਇਹ ਜਿਹੜੇ MCQs ਨੇ ਬੜੇ ਇੰਪੋਰਟੈਂਟ ਕੀਤੇ ਨੇ। ਆਉਣ ਵਾਲੀ ਵੀਡੀਓ ਦੇ ਵਿੱਚ ਅੱਗੇ ਨੈਕਸਟ ਟੌਪਿਕ ਕਰਾਂਗੇ ਅਸੀਂ। Okay, thanks.